ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਮੁਲਤਾਨੀਆ ਪੁੱਲ ਦੇ ਥੱਲੇ ਖੇਡ ਗਰਾਉਂਡ ਦਾ ਉਦਘਾਟਨ ਵਿਧਾਇਕ ਜਗਰੂਪ ਸਿੰਘ ਗਿੱਲ ਨੇ ਕੀਤਾ ਤੇ- ਅਤੇ ਉਹਨਾਂ ਨੇ ਦੱਸਿਆ ਕਿ ਇਹ ਖੇਡ ਗਰਾਉਂਡ ਬੱਚਿਆਂ ਵਾਸਤੇ ਬਣਾਇਆ ਗਿਆ ਹੈ ਅਤੇ ਬਜ਼ੁਰਗ ਇੱਥੇ ਆਰਾਮ ਕਰਿਆ ਕਰਨਗੇ ਅਤੇ ਬੱਚੇ ਖੇਡਿਆ ਕਰਨਗੇ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ROSHNI PUNJAB DI ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਮੁਲਤਾਨੀਆ ਜਿਹੜਾ ਪੁਲ ਹੈ, ਸਿਰਕੀ ਬਾਜ਼ਾਰ ਵਾਲੇ ਪਾਸੇ ਇੱਥੇ ਖੜੇ ਹਾਂ। ਅੱਜ ਅਸੀਂ ਇੱਕ ਨੀਂਹ ਪੱਥਰ ਰੱਖਿਆ ਹੈ, ਜਿਹੜਾ ਮੁਲਤਾਨੀਆ ਪੁਲ ਦੇ ਥੱਲੇ ਦਾ ਏਰੀਆ ਹੈ। ਇਹ ਆਮ ਤੌਰ ਤੇ ਹੁੰਦਾ ਹੈ ਕਿ ਪੁਲਾਂ ਦੇ ਥੱਲੇ ਇਨਕਰੋਚਮੈਂਟਾਂ ਹੋਣ ਲੱਗ ਜਾਂਦੀਆਂ ਨੇ ਤੇ ਬਾਰ-ਬਾਰ ਪ੍ਰਸ਼ਾਸਨ ਨੂੰ ਵੀ ਤਕਲੀਫ ਆਉਂਦੀ ਹੈ, ਲੋਕ ਵੀ ਇਤਰਾਜ਼ ਕਰਦੇ ਆ ਵੀ ਪ੍ਰਸ਼ਾਸਨ ਜਿਹੜਾ ਹੈ ਜਾਂ ਕਾਰਪੋਰੇਸ਼ਨ ਵਾਲੀ ਜਗ੍ਹਾਵਾਂ ਨੂੰ ਨਹੀਂ ਸਾਂਭਦੀ, ਕਿਉਂਕਿ ਪੀਡਬਲਯੂਡੀ ਦਾ ਸਿਸਟਮ ਸੀ। ਅਸੀਂ ਜਦੋਂ ਇਹਦੇ ਐਸਟੀਮੇਟ ਬਣਾਏ ਸੀ ਪੁਲ ਦੇ, ਇਹ ਅਠੱਤੀ ਕਰੋੜ ਦਾ ਐਸਟੀਮੇਟ ਸੀ। ਅਸੀਂ ਉਦੋਂ ਹੀ ਤੈਅ ਕਰ ਲਿਆ ਸੀ ਕਿ ਇਸ ਦੇ ਥੱਲੇ ਲੋਕਾਂ ਦੀ ਸਹੂਲਤ ਦੇ ਲਈ ਕੁਛ ਨਾ ਕੁਛ ਆਪਾਂ ਹੋਰ ਬਣਾ ਦਿਆਂਗੇ। ਟੈਕਨੀਕਲ ਜਿਹੜੇ ਸਾਡੇ ਐਕਸਪਰਟ ਸੀ, ਉਹਨਾਂ ਨੂੰ ਕਿਹਾ ਸੀ, ਉਹਨਾਂ ਨੇ ਬਹੁਤ ਹੀ ਸੋਹਣਾ ਇੱਕ ਸੌ ਅੱਸੀ ਮੀਟਰ ਤੇ ਸਾਢੇ ਗਿਆਰਾਂ ਮੀਟਰ ਚੌੜਾ ਜਿਹੜਾ ਇੱਕ ਟਰੈਕ ਛੱਡਿਆ, ਜਿਹਦੇ 'ਚ ਗੁਰੂ ਨਾਨਕਪੁਰਾ, ਗੰਗਾ ਰਾਮ ਵਾਲੀ ਗਲੀ ਆ, ਜਿਹੜਾ ਸਿਰਕੀ ਬਾਜ਼ਾਰ ਔਰ ਜਿਹੜੀ ਇਦੋਂ ਪਿੱਛੇ ਹੈਗੀ ਹੈ ਆਵਾ ਬਸਤੀ ਦੇ ਏਰੀਆ ਸਾਰਾ, ਇੱਥੋਂ ਦੇ ਲੋਕ ਆਰਾਮ ਨਾਲ ਆ ਕੇ ਇੱਥੇ ਸੈਰ ਵੀ ਕਰ ਸਕਣਗੇ ਔਰ ਇੱਥੇ ਬੈਠ ਵੀ ਸਕਣਗੇ, ਮੇਰੀਆਂ ਮਾਵਾਂ, ਭੈਣਾਂ, ਬੱਚੇ। ਬੈਡਮਿੰਟਨ ਕੋਰਟ ਅਸੀਂ ਬਣਾਉਣੇ ਨੇ, ਬਾਸਕਟਬਾਲ ਕੋਰਟ ਇੱਥੇ ਬਣਾਉਣਾ ਤੇ ਜਿਹੜਾ ਜਿਮ ਬਣਾਉਣਾ ਇੱਥੇ, ਤਾਂ ਕਿ ਸਾਰੀਆਂ ਉਹ ਸਹੂਲਤਾਂ ਜਿਹੜੀਆਂ ਇੱਕ ਵਧੀਆ ਜਿਮ 'ਚ ਹੋ ਸਕਦੀਆਂ ਨੇ ਕਸਰਤ ਕਰਨ ਦੇ ਲਈ, ਉਹ ਲੋਕਾਂ ਨੂੰ ਇੱਥੇ ਦਿੱਤੀਆਂ ਜਾਣਗੀਆਂ। ਇਸ ਦੇ ਦੂਜੇ ਪਾਸੇ ਮਿੱਤਲ ਮਾਲ ਵਾਲੇ ਪਾਸੇ ਉੱਥੇ ਇੱਕ ਸੌ ਸੱਠ ਮੀਟਰ ਲੰਬਾ ਇੱਕ ਟਰੈਕ, ਜਿੱਥੇ ਲੋਕ ਸੈਰ ਕਰ ਸਕਣਗੇ। ਉਹਦੇ ਨਾਲ ਵੀ ਲਾਲ ਸਿੰਘ ਬਸਤੀ ਤੋਂ ਲੈ ਕੇ ਮੁਲਤਾਨੀਆ ਰੋਡ ਔਰ ਸੁਰਖੀ ਰੋਡ ਤੱਕ ਲੋਕ ਉੱਥੇ ਆ ਕੇ, ਮੇਰੀਆਂ ਮਾਵਾਂ, ਭੈਣਾਂ, ਬੱਚੇ ਸੈਰ ਕਰ ਸਕਣਗੇ, ਬਜ਼ੁਰਗ। ਔਰ ਉੱਥੇ ਇੱਕ ਵਾਲੀਬਾਲ ਦਾ ਗਰਾਊਂਡ, ਕਿਉਂਕਿ ਉਸ ਇਲਾਕੇ ਦੇ ਵਿੱਚ ਵਾਲੀਬਾਲ ਦਾ ਬੜਾ ਸ਼ੌਕ ਹੈ, ਬੜੀ ਵਧੀਆ ਟੀਮ ਹੈ ਉਸ ਇਲਾਕੇ ਦੀ ਵਾਲੀਬਾਲ ਦੀ। ਇੱਕ ਸਕੇਟਿੰਗ, ਕਿਉਂਕਿ ਉੱਥੇ ਬੱਚੇ ਸਕੇਟਿੰਗ ਕਰਦੇ ਹੈ। ਬਠਿੰਡੇ ਦੇ ਵਿੱਚ ਸਕੇਟਿੰਗ ਵਾਸਤੇ ਬੱਚਿਆਂ ਨੂੰ ਕਿਤੇ ਥਾਂ ਨਹੀਂ, ਹਾਲਾਂਕਿ ਸਕੇਟਿੰਗ ਦੇ ਵਿੱਚ ਸਾਡੇ ਬੱਚੇ ਬੜੇ ਇਨਾਮ ਲੈ ਕੇ ਆਏ ਹੈ। ਉਹਨਾਂ ਵਾਸਤੇ ਸਪੈਸ਼ਲ ਸਕੇਟਿੰਗ ਗਰਾਊਂਡ ਬਣਾਇਆ ਜਾਏਗਾ ਔਰ ਇੱਕ ਵਾਕਿੰਗ ਟਰੈਕ ਬਣਾਇਆ ਜਾਏਗਾ। ਇਹ ਇਸ ਪੁਲ ਦੀਆਂ ਜਿਹੜੀਆਂ ਪ੍ਰਪੋਜ਼ਲ ਨੇ ਔਰ ਜਿਹੜਾ ਪੁਲ ਹੈ, ਇਹ ਆਉਣ ਵਾਲੇ ਸਮੇਂ 'ਚ ਸਾਡੇ ਮੁੱਖ ਮੰਤਰੀ ਸਾਹਿਬ ਇਹਦਾ ਉਦਘਾਟਨ ਕਰਨਗੇ। ਇਹਦਾ ਜਿਹੜਾ ਮੈਂ ਨੀਂਹ ਪੱਥਰ ਰੱਖਿਆ, ਇਹ ਬੜੀ ਜਲਦੀ ਤਿਆਰ ਹੋ ਕੇ ਲੋਕਾਂ ਨੂੰ ਸਪੁਰਦ ਹੋ ਜਾਏਗਾ। ਮੈਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੂੰ ਜਦੋਂ ਵੀ ਬਠਿੰਡੇ ਸ਼ਹਿਰ ਦੇ ਲੋਕਾਂ ਦੀਆਂ ਕੋਈ ਸਮੱਸਿਆਵਾਂ ਮੈਂ ਲੈ ਕੇ ਗਿਆ, ਇਹ ਪਹਿਲੇ ਬਜਟ ਦੇ ਵਿੱਚ ਹੀ ਉਹਨਾਂ ਨੇ ਦੋ ਪੁਲ ਬਠਿੰਡੇ ਸ਼ਹਿਰ ਨੂੰ ਦਿੱਤੇ ਸੀ।
ਜਿਹਦੇ ਛਿਆਸੀ ਕਰੋੜ ਰੁਪਇਆ ਸੀ, ਅਠੱਤੀ ਕਰੋੜ ਇਸ ਪੁਲ ਵਾਸਤੇ ਤੇ ਬਾਕੀ ਜਨਤਾ ਨਗਰ ਦਾ ਜਿਹੜਾ ਪੁਲ ਹੈ ਤੇ ਤੇਤੀ ਫੁੱਟ ਰੋਡ ਬਣਨੀ ਹੈ, ਉਹਦਾ ਵੀ ਅਸੀਂ ਨੀਂਹ ਪੱਥਰ ਜਲਦੀ ਰੱਖਣ ਜਾ ਰਹੇ ਹਾਂ। ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਆਪਣਿਆਂ ਦੇ ਨਾਲ ਸਾਰੇ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਸਹੂਲਤ ਹੈ ਜਿਹੜੀ ਸਰਕਾਰ ਨੇ ਤੁਹਾਨੂੰ ਦਿੱਤੀ ਹੈ, ਇਹਦਾ ਆਨੰਦ ਮਾਣੋ।
ਕਹਿ ਸਕਦੇ ਹਾਂ ਆਪਾਂ ਸਰ, ਇਹ ਅਪਡੇਟ ਵਰਜਨ ਬਣਾਇਆ ਗਿਆ ਪੁਲ ਦਾ, ਜਿਹੜੀ ਅੱਜ ਲੋੜ ਸੀ ਲੋਕਾਂ ਨੂੰ, ਉਸ ਹਿਸਾਬ ਨਾਲ ਬਣਾਇਆ ਗਿਆ?
ਬਿਲਕੁਲ ਜੀ, ਅਸੀਂ ਲੋਕਾਂ ਦੀ ਡਿਮਾਂਡ ਦੇਖ ਕੇ, ਕਿਉਂਕਿ ਇਸ ਤੇ ਤੁਸੀਂ ਨਜ਼ਰ ਮਾਰੋ, ਤੁਸੀਂ ਸ਼ਹਿਰ ਦੇ ਰਹਿਣ ਵਾਲੇ ਹੋ, ਖੱਬੇ ਪਾਸੇ ਨੂੰ ਜਾਵੜੋ ਕਿਤੇ ਬੈਠਣ ਨੂੰ, ਸੈਰ ਕਰਨ ਨੂੰ ਕੋਈ ਥਾਂ ਨਹੀਂ, ਸੱਜੇ ਪਾਸੇ ਜਾਵੜੋ ਇੱਥੇ ਕਿਤੇ ਥਾਂ ਨਹੀਂ। ਇਸ ਇਲਾਕੇ ਦੀਆਂ ਹੁਣ ਲੇਡੀਜ਼ ਸੀ, ਬਜ਼ੁਰਗ ਸੀ, ਬੱਚੇ ਸੀ, ਉਹਨਾਂ ਨੇ ਖੇਡਣਾ ਹੈ, ਕੋਈ ਇਹੋ ਜਿਹੀ ਥਾਂ ਨਹੀਂ ਸੀ। ਇਹ ਚਾਰੇ ਪਾਸਿਓਂ ਕਵਰ ਹੋਏਗਾ ਔਰ ਬੈਸਟ ਜਿਹੜਾ ਸਪੇਸ ਹੋਏਗੀ ਸੈਰ ਕਰਨ ਨੂੰ ਔਰ ਖੇਡਣ ਨੂੰ ਬੱਚਿਆਂ ਦੇ।